ਆਹ ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਬਹੁਤ ਵਿਸ਼ਾਲ ਸਰੋਵਰ ਆ ਤੇ ਬਹੁਤ ਵਿਸ਼ਾਲ ਖੂਬਸੂਰਤ ਦ੍ਰਿਸ਼ ਹੈ। ਇਹ ਸਾਡੀ ਸਰਾਂ ਵਾ ਜੀ, ਚਾਰ ਪੰਜ ਮੰਜ਼ਲੀ ਬਹੁਤ ਖੂਬਸੂਰਤ ਬਹੁਤ ਵਿਸ਼ਾਲ ਸਰਾਂ ਵਾ। ਰਹਿਰਾਸ ਦਾ ਸਮਾਂ, ਰਹਿਰਾਸ ਸਾਹਿਬ ਦਾ ਪਾਠ ਹੋ ਚੁੱਕਿਆ, ਅਰਦਾਸ ਹੋ ਚੁੱਕੀ ਆ, ਕੀਰਤਨ ਸੋਹਲਾ ਹੋ ਚੁੱਕਿਆ ਤੇ ਹੁਣ
ਵਾਹਿਗੁਰੂ। ਧਨਾਸਰੀ ਮਹੱਲਾ ਪਹਿਲਾ।
ਚੌਵੇਂ ਪਾਸੇ ਕੀਰਤਨ, ਮਧੁਰ ਆਵਾਜ਼ਾਂ, ਰੱਬ ਦਾ ਨਾਂ।
ਸਤਿਗੁਰ ਪ੍ਰਸਾਦ। ਵਾਹਿਗੁਰੂ ਗਗਨ ਮੈਂ ਤਾਰਾ, ਚੰਦ ਦੀਪਕ ਤਾਰਕਾ ਮੰਡਲ ਜਲਤ ਮੋਤੀ, ਧੂਪ ਮਲ ਆਨ ਲੋ ਪਵਨ ਪ੍ਰਭ ਲੋਕ। ਸਗਲ ਬਨਰਾਜ ਬੁਲੰਦ ਜੋਤੀ, ਬੈਠੀ ਆਰਤੀ ਹੋਈ ਪਾਵ ਖੰਡ ਨਾਤੀ। ਮਾਧਵਤਾ ਪ੍ਰਭ ਵਾਸਕ ਸਭ ਨੈਣ ਨੈਣ ਹੈ ਤੋਏ, ਐਸੀ ਮੂਰਤ ਈਤ ਕੋਈ।
ਪਰਕਰਮਾ ਦੇ ਵਿੱਚ ਬਹੁਤ ਵਿਸ਼ਾਲ ਬੋਹੜ ਪਿੱਪਲ ਦੇ ਦਰਖਤ ਸੀ, ਉਹਨਾਂ ਦੇ ਖਾਤਮੇ ਤੋਂ ਬਾਅਦ ਹੁਣ ਦੁਬਾਰਾ ਦਰਖਤ ਲਾਏ ਗਏ ਨੇ।
ਦਰਖਤਾਂ ਦੇ ਨਾਲ ਹੀ ਜਿਹੜਾ ਇੱਕ ਕੁਦਰਤੀ ਵਾਤਾਵਰਨ ਜਿਹੜਾ ਉਹ ਪੈਦਾ ਹੁੰਦਾ। ਸੋ ਇਹ ਦਰਖਤ ਇਸੇ ਤਰ੍ਹਾਂ ਵੱਧਦੇ ਰਹਿਣ। ਅੰਬਾਂ ਦਾ ਦਰਖਤ ਆ, ਬਹੁਤ ਛੋਟਾ ਜਿਹਾ ਅੰਬ ਆ ਤੇ ਬੂਰ ਆਇਆ ਹੋਇਆ। ਇਹ ਹੁਣ ਚੰਗੀ ਨਸਲ ਦੇ ਜਿਹੜੇ ਦਰਖਤ ਆ ਉਹ ਮਿਲ ਜਾਂਦੇ ਨੇ। ਆ ਨਾਖਾਂ ਦਾ ਦਰਖਤ ਆ, ਇਹ ਚੰਗੀ ਨਸਲ ਦੇ ਛੋਟੇ ਬੂਟੇ ਹੀ ਬਹੁਤ ਵਧੀਆ ਫਲ ਫੁੱਲ ਦਿੰਦੇ ਨੇ। ਆ ਅਮਰੂਦਾਂ ਦਾ ਜੀ, ਇਹ ਫਿਰ ਅੰਬਾਂ ਦਾ ਦਰਖਤ ਆ, ਇਸ ਨੂੰ ਵੀ ਬੂਰ ਆਇਆ ਹੋਇਆ। ਇਹਦੇ ਵਿੱਚ ਦੀ ਛਣ ਛਣ ਕੇ ਆਉਂਦੀ ਖੂਬਸੂਰਤ ਇਹ ਵਾਹਿਗੁਰੂ ਧੰਨ ਬਾਬਾ ਨਾਨਕ ਚੰਦਰਮਾ।
ਤੁਜੈ ਗੋਚਾਰੀ, ਨਾਮ ਤੇਰਾ ਦੀਵਾ, ਨਾਮ ਤੇਰੂ, ਨਾਮ ਤੇਰਾ ਦੀਵਾ, ਨਾਮ ਤੇਰੋ ਤੇਲ ਲੈ ਮਾਹਿ ਪਸਾਰੀ, ਨਾਮ ਤੇਰੇ ਕੀ ਜੋਤ ਲਗਾਈ, ਨਾਮ ਤੇਰੇ ਕੀ। ਭਇਓ ਉਜਿਆਰ ਪਵਨ ਸਗਲਾਰੀ, ਨਾਮ ਤੇਰੋ ਤਾਗਾ, ਨਾਮ ਮੂਲ, ਨਾਮ ਤੇਰੋ ਤਾਗਾ, ਨਾਮ ਪਾਰੇ ਆਠਾਰ ਸਗਲ ਉਤਾਰੀ।
ਇਸ ਕੋਨੇ ਤੋਂ ਵੀ ਬੜਾ ਖੂਬਸੂਰਤ ਦ੍ਰਿਸ਼ ਦਿਖਾਈ ਦਿੰਦਾ ਜੀ। ਇਹ ਗੁਰਦੁਆਰਾ ਸ੍ਰੀ ਤੰਬੂ ਸਾਹਿਬ, ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਤੇ ਸਰਾਂ। ਮੌਸਮ ਵੀ ਬਹੁਤ ਸੋਹਣਾ, ਠੰਡਾ ਤੇ ਮਿੱਠਾ ਤੇ ਖੂਬਸੂਰਤ ਆਵਾਜ਼ਾਂ, ਖੂਬਸੂਰਤ ਕੀਰਤਨ, ਖੂਬਸੂਰਤ ਰੌਸ਼ਨੀ। ਇੱਕ ਨਿੱਕਾ ਜਿਹਾ ਬੱਚਾ ਅੰਬ, ਪਰ ਇਹਨੂੰ ਵੀ ਦੇਖੋ ਬਹੁਤ ਬੂਰ ਲੱਗਿਆ ਹੋਇਆ। ਥੱਲੇ ਗੇਂਦੇ ਦੇ ਫੁੱਲ ਨੇ।
ਗੁਰਦੁਆਰਾ ਸ੍ਰੀ ਟੁੱਟੀ ਗੰਢੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦਾ ਇਹ ਸਰੋਵਰ ਸ਼੍ਰੀ ਤਰਨਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਤੋਂ ਬਾਅਦ ਦੂਸਰੇ ਨੰਬਰ ਤੇ ਸਭ ਤੋਂ ਵੱਡਾ ਸਰੋਵਰ ਹੈ। ਬਹੁਤ ਵਿਸ਼ਾਲ ਸਰੋਵਰ ਹੈ। ਸੋ ਵਾਹਿਗੁਰੂ ਸਭ ਨੂੰ ਤੰਦਰੁਸਤ, ਖੁਸ਼ੀਆਂ ਖੇੜੇ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।